ਸੁਲਤਾਨ ਰੋਡ, ਗਲੀ ਨੰਬਰ 1, ਬਸੰਤ ਨਗਰ।
ਕੀ ਮਾਮਲਾ ਮਹਿੰਦਰ ਜੀ?
ਮਾਮਲਾ ਇਹ ਹੈ, ਮੈਂ ਰੋਟੀ ਖਾਣ ਆਇਆ ਦੁਪਹਿਰੇ 1 ਵਜੇ ਘਰ ਤੇ ਰੋਟੀ ਖਾਣ ਤੋਂ ਬਾਅਦ 2 ਵਜੇ ਮੈਂ ਬਾਹਰ ਨਿਕਲਿਆ ਵਾਂ ਤੇ ਮੇਰਾ ਬੈਟਰੀ ਰਿਕਸ਼ਾ ਚੋਰੀ ਹੋ ਚੁੱਕਾ ਸੀ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਿਕਸ਼ਾ ਚਲਾਉਣ ਦਾ?
ਆਹ ਹੋ ਗਏ 3-4 ਸਾਲ।
ਤੇ ਪਰਿਵਾਰ ਕਿੱਦਾਂ ਪਾਲਦੇ ਹੋ? ਪਰਿਵਾਰ ਚ ਜੀ ਕੌਣ ਕੌਣ ਘਰ ਚ?
ਪਰਿਵਾਰ 'ਚ ਦੋ ਮੰਦਬੁੱਧੀ ਬੱਚੇ ਆ ਤੇ ਜਨਾਨੀ ਬਿਮਾਰ ਰਹਿੰਦੀ ਏ ਤੇ ਗੁਜ਼ਾਰਾ ਔਖਾ ਹੀ ਆ।
ਰਿਕਸ਼ਾ ਆਪਣਾ ਸੀ ਜਾਂ ਰੈਂਟ ਤੇ ਚਲਾਉਂਦੇ?
ਆਪਣਾ ਸੀ।
ਆਪਣਾ ਲਿਆ ਸੀ।
ਤੇ ਰੋਜ਼ ਦੀ ਦਿਹਾੜੀ ਬਣ ਜਾਂਦੀ ਸੀ ਅੱਡੇ ਜੋਗੀ?
ਨਾ, ਆਪਾਂ ਦਿਹਾੜੀ 80 ਸਾਲ ਦੀ ਉਮਰ ਹੋ ਗਈ, ਇੰਨੀ ਮਿਹਨਤ ਹੁੰਦੀ ਨਹੀਂ ਆਪਣੇ ਕੋਲੋਂ ਜਿਵੇਂ ਮੁੰਡੇ ਖੁੰਡੇ ਅੱਜ ਕੱਲ੍ਹ ਕਰਦੇ ਆ। ਸਾਡਾ ਉਹ 2-4 ਘੰਟੇ ਚਲਾਉਣੀ ਮੈਂ।
ਜਿਹੜੇ ਬੱਚੇ ਆ ਉਹ ਕਿੰਨੇ ਚਿਰ ਦੇ ਆ ਜਵਾਨ?
ਇੱਕ 45 ਸਾਲ ਦਾ, ਇੱਕ 42 ਸਾਲ ਦਾ।
ਤੁਹਾਡੇ ਸਿਰ ਤੇ ਚੱਲਣ ਡਿਆ ਪਰਿਵਾਰ?
ਹਾਂ।
ਦੱਸੋ।
ਹਾਂਜੀ, ਮੇਰੇ ਸਿਰ 'ਤੇ ਚੱਲਦਾ ਪਰਿਵਾਰ, ਮਾੜੀ ਮੋਟੀ ਰੋਟੀ ਚੱਲਦੀ ਸਾਡੀ।
ਸਵੇਰੇ ਕਿੰਨੇ ਵਜੇ ਘਰੋਂ ਨਿਕਲਦੇ ਕੰਮ ਤੇ, ਕਿੰਨੇ ਵਜੇ ਕੰਮ ਕਰਦੇ?
ਮੇਰਾ ਕੋਈ ਟਾਈਮ ਨਹੀਂ, ਜਦੋਂ ਸਰੀਰ ਕਾਇਮ ਹੋਇਆ ਵੀ ਚੱਲੀਏ ਯਾਰ ਬਾਹਰ।
ਕੋਈ ਵੀਡੀਓ ਹੈ ਸੀਸੀਟੀਵੀ?
ਹਾਂਜੀ।
ਸੀਸੀਟੀਵੀ ਵੀਡੀਓ ਹੈ?
ਸਿਸਟਰ ਦੀ?
ਵੀਡੀਓ।
ਚੋਰ ਦੀ ਵੀਡੀਓ ਹੋਈ ਸੀਸੀਟੀਵੀ?
ਚੋਰੀ ਹੁੰਦੇ ਦੀ।
ਇਹਨਾਂ ਕੋਲ ਹੈਗੀ।
ਕੀ ਮੰਗ ਕਰਦੇ ਹੋ?
ਸਾਡੀ ਬੈਟਰੀ ਰਿਕਸ਼ਾ ਛੇਤੀ ਛੇਤੀ ਲੱਭ ਕੇ ਦਿੱਤਾ ਜਾਵੇ।
ਪੁਲਿਸ ਨੂੰ ਦਿੱਤੀ ਕੰਪਲੇਂਟ?
ਹਾਂਜੀ, ਪੁਲਿਸ ਦੀ ਕੰਪਲੇਂਟ।
ਹਾਂਜੀ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਛੇਤੀ ਛੇਤੀ ਸਾਨੂੰ ਰਿਕਸ਼ਾ ਮਿਲ ਜਾਏ।
ਹਾਂਜੀ ਸਰ ਜੀ, ਇਹ ਜਿਹੜੀ ਸੁਲਤਾਨਵਿੰਡ ਰੋਡ ਬਸੰਤ ਨਗਰ ਗਲੀ ਨੰਬਰ 1 ਦੇ ਨਿਵਾਸੀ ਸਰਦਾਰ ਮਹਿੰਦਰ ਸਿੰਘ ਦੀ ਜਿਹੜੀ ਬੈਟਰੀ ਰਿਕਸ਼ਾ ਚੋਰੀ ਹੋਈ ਹੈ ਔਰ ਚੋਰ ਦੀਆਂ ਜਿਹੜੀਆਂ ਕਿ ਫੁਟੇਜ ਤੇ ਕੈਮਰੇ ਬਿਲਕੁਲ ਸਾਹਮਣੇ ਸਾਫ਼ ਨਜ਼ਰ ਆਏ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਫੋਟੋ ਇਹਨਾਂ ਦੀ ਇਹਦੀ ਮਤਲਬ ਅਸੀਂ ਫੋਟੋਆਂ ਦਿੱਤੀਆਂ ਨਾ, ਥਾਂ ਥਾਂ 'ਤੇ ਅਸੀਂ ਚੈੱਕ ਕੀਤਾ ਵਾ ਅਤੇ ਕੋਈ ਵੀ ਇਹਦੀ ਤਸਦੀਕ ਨਹੀਂ ਹੋ ਸਕੀ ਅਤੇ ਅਸੀਂ ਇਹਨਾਂ ਦੀ ਮਤਲਬ ਦੀ ਚੋਰ ਦੀ ਭਾਲ ਕਰ ਰਹੇ ਹਾਂ ਜਿਹਨੇ ਬੈਟਰੀ ਰਿਕਸ਼ਾ ਚੋਰੀ ਕੀਤਾ ਵਾ, ਅਤੇ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਆ ਮਤਲਬ ਈ ਰਿਕਸ਼ਾ ਵਾ ਇਹਨਾਂ ਨੂੰ ਦਿੱਤਾ ਜਾਊਗਾ ਲੱਭ ਕੇ ਅਤੇ ਚੋਰ 'ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।